ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਦੁੱਲਵਾਂ ਕਲਾਂ, ਇਹ ਪਿੰਡ ਮਲੇਰਕੋਟਲੇ ਜ਼ਿਲ੍ਹੇ ਦਾ ਤੇ ਮਲੇਰਕੋਟਲੇ ਦੇ ਪਿੰਡ ਨੇੜ ਰਹਿ ਜਾਂਦਾ। ਵੈਸੇ ਜੇ ਸੜਕ ਦੀ ਗੱਲ ਕਰੀਏ ਦੋਸਤੋ, ਤਾਂ ਜਿਹੜੀ ਸੜਕ ਮਲੇਰਕੋਟਲੇ ਤੋਂ ਰਾਏਕੋਟ ਨੂੰ ਆਉਂਦੀ ਆ, ਉਸ ਸੜਕ ਦੇ ਉੱਤੇ ਪਿੰਡ ਆਉਂਦਾ, ਸੰਦੌੜ ਕਸਬਾ ਇਹਦੇ ਨੇੜ ਰਹਿ ਜਾਂਦਾ। ਸੋ ਦੁੱਲਵਾਂ ਕਲਾਂ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਹਰੇਕ ਇਨਸਾਨ ਆਪਦੀ ਜ਼ਿੰਦਗੀ ਦੇ ਵਿੱਚ ਅਲੱਗ-ਅਲੱਗ ਸ਼ੌਂਕ ਪਾਲਦਾ ਹੈ। ਕਿਸੇ ਨੂੰ ਮਸ਼ੀਨਰੀ ਦਾ ਸ਼ੌਂਕ ਹੁੰਦਾ, ਕਿਸੇ ਨੂੰ ਪਸ਼ੂਆਂ ਦਾ ਸ਼ੌਂਕ ਹੈ, ਕਿਸੇ ਨੂੰ ਲੀੜੇ ਕੱਪੜੇ ਦਾ। ਪਰ ਅੱਜ ਜਿਹੜੇ ਵੀਰ ਨੂੰ ਆਪਾਂ ਮਿਲ ਰਹੇ ਹਾਂ ਦੋਸਤੋ, ਇਸ ਬਾਈ ਨੂੰ ਚੰਗੀਆਂ ਮੱਝਾਂ ਦਾ ਬੜਾ ਚੰਗਾ ਸ਼ੌਂਕ ਹੈ ਤੇ ਉਸੇ ਸ਼ੌਂਕ ਦੇ ਕਰਕੇ ਘਰ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਮੱਝਾਂ ਵੀਰ ਸੰਭਾਲਦਾ ਹੈ। ਪਹਿਲਾਂ ਵੀ ਵੀਡੀਓ ਵੀਰ ਕੋਲੋਂ ਬਣੀਆਂ ਦੋਸਤੋ, ਤੇ ਜਦੋਂ ਵੀ ਵੀਡੀਓ ਬਣਾਈ ਦੀ ਹੈ ਉਹ ਵੀਡੀਓ ਵਾਇਰਲ ਚੰਗੀ ਹੁੰਦੀ ਹੈ, ਮਤਲਬ ਬਹੁਤ ਸਾਰੇ ਭਰਾ ਪਿਆਰ ਦਿੰਦੇ ਆ, ਰਿਸਪੌਂਸ ਦਿੰਦੇ ਆ ਉਸ ਵੀਡੀਓ ਨੂੰ। ਅੱਜ ਵੀ ਇਦਾਂ ਦੀ ਮੱਝ ਤੁਹਾਨੂੰ ਦਿਖਾ ਦੇਣੀ ਹੈ ਜਿਹਦੇ 'ਚ ਮੇਰੇ ਖਿਆਲ 'ਚ ਹਰੇਕ ਪਸ਼ੂ ਪਾਲਕ ਵੀਰ ਜਿਹੜਾ ਚੰਗੇ ਪਸ਼ੂ ਘਰ 'ਚ ਰੱਖਦਾ, ਉਹਨੂੰ ਇਹ ਮੱਝ ਪਸੰਦ ਆਉਣੀ ਹੈ, ਉਹਨੂੰ ਇਹ ਵੀਡੀਓ ਜ਼ਰੂਰ ਪਸੰਦ ਆਉਣੀ ਹੈ। ਸੋ ਇਹ ਮੱਝ ਦੋਸਤੋ ਬਿਲਕੁਲ ਹੀ ਤਾਜ਼ੀ ਸੂਈ ਹੈ। ਮੈਂ ਬਹੁਤ ਫੋਨ ਕਿਉਂਕਿ ਆਉਂਦੇ ਰਹਿੰਦੇ ਆ, ਕਾਰੋਬਾਰ ਉੱਦਾਂ ਦਾ ਬਣ ਜਾਂਦਾ, ਬਹੁਤ ਭਰਾਵਾਂ ਦੇ ਫੋਨ ਆਉਂਦੇ ਆ ਵੀ ਸਾਡੇ ਕੋਲ ਬਹੁਤ ਚੰਗੀ ਮੱਝ ਹੈ ਪਰ ਵੇਚਣੀ ਸੂਣ ਤੋਂ ਪਹਿਲਾਂ ਹੈ। ਤੇ ਇਹ ਪਹਿਲਾ ਵੀਰ ਹੋਊਗਾ ਜਿਹਦਾ ਫੋਨ ਇਹ ਆਇਆ ਸੀ ਵੀ ਮੱਝ ਮੇਰੇ ਕੋਲ ਬਹੁਤ ਚੰਗੀ ਹੈ, ਵੀਡੀਓ ਉਦੋਂ ਬਣਾਉਣੀ ਜਦੋਂ ਸੂ ਪਈ। ਸੋ ਪਿਛਲੇ ਪੰਦਰਾਂ ਦਿਨਾਂ ਤੋਂ ਕੰਟੈਕਟ 'ਚ ਸੀ ਇਸ ਪੱਖ ਤੋਂ ਵੀ ਆਪਾਂ ਮੱਝ ਦੀ ਵੀਡੀਓ ਬਾਈ ਕਹਿੰਦੇ ਵੀ ਜ਼ਰੂਰ ਕਰਨੀ ਹੈ ਤੇ ਕਰਨੀ ਉਸ ਦਿਨ ਹੀ ਹੈ ਜਿੱਦਣ ਇਹਨੇ ਬੱਚੇ ਨੂੰ ਜਨਮ ਦਿੱਤਾ। ਸੋ ਬਿਲਕੁਲ ਤਾਜ਼ੀ ਸੂਈ ਮੱਝ ਇਹ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੀ ਹੈ ਦੋਸਤੋ, ਬਾਈ ਨਾਲ ਮਿਲਾਉਂਗਾ, ਵੀਡੀਓ ਨੂੰ ਐਂਡ ਤੱਕ ਦੇਖਿਓ। ਜਿੰਨੇ ਚਿਹਰੇ ਤੁਸੀਂ ਨਾਲ ਹੋਰ ਦੇਖੋਗੇ, ਇੱਕ ਟੀਮ ਵਰਕ ਹੀ ਹੈ ਇੱਥੇ ਇਸ ਪਿੰਡ ਦੇ ਵਿੱਚ, ਇਹਨਾਂ ਨੂੰ ਸਾਰਿਆਂ ਨੂੰ ਸ਼ੌਂਕ ਹੈ ਤੇ ਉਸੇ ਸ਼ੌਂਕ ਦੇ ਕਰਕੇ ਘਰ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੱਝਾਂ ਜਿਹੜੀਆਂ ਉਹ ਹੈ ਇਹਨਾਂ ਵੀਰਾਂ ਕੋਲ ਖਾਸ ਕਰਕੇ। ਸੋ ਆਓ ਇਸ ਮੱਝ ਦੀ ਆਪਾਂ ਡਿਟੇਲ ਪੁੱਛਾਂਗੇ ਦੋਸਤੋ ਤੇ ਫਿਰ ਇਹ ਮੱਝ ਤੁਹਾਨੂੰ ਤੋਰ ਕੇ ਚੰਗੀ ਤਰ੍ਹਾਂ ਵੀ ਦਿਖਾਵਾਂਗੇ। ਫਿਲਹਾਲ ਤੁਸੀਂ ਇਹਨੂੰ ਇਸ ਤਰੀਕੇ ਨਾਲ ਦੇਖ ਲਓ, ਇੱਕ ਚੰਗੇ ਦੁੱਧ ਵਾਲੀ ਮੱਝ ਚੰਗੀ ਤਿਆਰ ਹੋਈ ਤੁਹਾਨੂੰ ਦਿਖਾਉਣੀ ਹੈ। ਆਓ ਮਿਲਦੇ ਹਾਂ ਇਸ ਮੱਝ ਦੇ ਮਾਲਕ ਨੂੰ, ਉਸ ਵੀਰ ਨਾਲ ਪਹਿਲਾਂ ਗੱਲਬਾਤ ਕਰਦੇ ਹਾਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦੀ ਵੀਰੇ।
ਨਾਮ ਜਸਵੰਤ ਸਿੰਘ ਜੀ, ਪਿੰਡ ਦੁੱਲਮਾ ਕਲਾਂ।
ਠੀਕ ਹੈ ਜਸਵੰਤ ਬਾਈ, ਪਹਿਲਾ ਕੁਐਸਚਨ, ਮੈਂ ਬਹੁਤ ਵੀਡੀਓ ਬਣਾਉਣਾ, ਮੈਂ ਪਹਿਲਾਂ ਵੀ ਇਹ ਜ਼ਿਕਰ ਕਰਕੇ ਹਟਿਆ ਵੀ ਬਹੁਤੇ ਭਰਾਵਾਂ ਦਾ ਫੋਨ ਇਹ ਆਉਂਦਾ ਹੁੰਦਾ ਮੱਝ ਬਹੁਤ ਚੰਗੀ ਹੈ ਪਰ ਵੇਚਣੀ ਸੂਣ ਵਾਲੀ ਹੈ, ਤਿਆਰ ਵੀ ਨਹੀਂ ਕਈ ਭਰਾ ਹੋਣ ਦਿੰਦੇ। ਜੋ ਚੰਗੀ ਮੱਝ ਆ ਮੈਂ ਸੋਚਦਾ ਹੁੰਦਾ ਵੀ ਪੂਰੀ ਤਿਆਰ ਹੋਵੇ ਤਾਂ ਗਾਹਕ ਨੂੰ ਜਿਹਨੇ ਖਰੀਦਣੀ ਉਹਨੂੰ ਵੀ ਪਸੰਦ ਆਉਂਦੀ ਹੈ। ਤੂੰ ਜਦੋਂ ਮੈਨੂੰ ਫੋਨ ਕੀਤਾ ਇਹ ਕਿਹਾ ਸੀ ਵੀ ਮੱਝ ਸੂਈ ਤੋਂ ਵੀਡੀਓ ਬਣਾਉਣੀ, ਇਹਦੇ ਪਿੱਛੇ ਕੀ ਕਾਰਨ ਹੈ?
ਇਹ ਤਾਂ ਬਸ ਪਤਾ ਕੀ ਚੱਕਰ ਆ ਜੀ, ਹੁਣ ਜਿਵੇਂ ਸੂਈ ਤੋਂ ਨਾਲ ਤਾਂ ਹਨਾ ਅਗਲੇ ਦੇ ਜਿਹਨੇ ਪੈਸੇ ਲਾਉਣੇ ਨੇ ਉਹਨਾਂ ਦੇ ਵੀ ਸਾਰਾ ਕੁਝ ਸਾਹਮਣੇ ਆ ਜਾਂਦਾ ਹੈ ਨਾ ਜੀ।
ਹੂੰ ਹੂੰ
ਵੀ ਚਲੋ ਜਿਹੜਾ ਆਮ ਘਰੇਲੂ ਆ ਜਾਂ ਕੋਈ ਵੀ ਬੰਦਾ ਹਨਾ, ਉਹਨੂੰ ਰਿਸਕ ਵੀ ਰਹਿੰਦਾ ਵਾ ਨਵੇਂ ਪਸ਼ੂ ਦਾ ਵੀ ਜਾਂ ਕਿਵੇਂ ਆ, ਨਾਲੇ ਅਗਲਾ ਚੋ ਚਵਾਈ ਕਰਕੇ ਆਪਦੀ ਤਸੱਲੀ ਕਰਕੇ ਲੈ ਸਕਦਾ ਹਨਾ ਜੀ।
ਸਹੀ ਹੈ, ਥਣ ਪਾਸ ਕਰਨੇ ਸੌਖੇ ਹੋ ਜਾਣਗੇ, ਗਾਹਕ ਵੈਸੇ ਸੂਏ ਪਸ਼ੂ ਦਾ ਵੱਧ ਜਾਂਦਾ ਹੁੰਦਾ।
ਹਾਂ, ਸੌਖੇ ਹੋ ਜਾਂਦੇ ਨਹੀਂ ਤਾਂ ਹੈ ਜੀ।
ਅੱਛਾ ਬਾਈ, ਕੀ ਡਿਟੇਲ ਹੈ ਮੱਝ ਦੀ, ਆਪਾਂ ਇਹਦੇ ਤੋਂ ਸ਼ੁਰੂਆਤ ਕਰਦੇ ਹਾਂ। ਕਿੰਨਵਾਂ ਸੂਆ ਕਰਮ ਵਾਲੀ ਸੂਪੀ ਤੇ ਕਦੋਂ ਸੂਈ ਹੈ?
ਡਿਟੇਲ ਬਾਈ ਵੀਰੇ ਇਹਦੀ ਐਵੇਂ, ਇਹ ਹਨਾ ਓਰੀਜਨਲ ਤੀਜਾ ਸੂਆ ਸੂਈ ਹੈਗੀ, ਕਿਉਂਕਿ ਇਹਦੇ ਵਿੱਚ ਕਿਉਂਕਿ ਸਾਰੇ ਇਹਨਾਂ ਦੀ ਬਰੀਡਰ ਜਾਂ ਹਰਿਆਣੇ ਦੇ ਲਾ ਲਓ ਜਾਂ ਆਪਾਂ ਪੰਜਾਬ ਦੇ ਵੀ ਕਈ ਚੈਨਲਾਂ ਤੇ ਵੀ ਕੋਈ ਹਰਿਆਣੇ ਦਾ ਐਵੇਂ ਦਾ ਚੈਨਲ ਨਹੀਂ ਜਿਹਤੇ ਇਹਦੀ ਵੀਡੀਓ ਨਾ ਪਈ ਹੋਵੇ, ਕਿਉਂਕਿ ਇਹਨੇ ਕਈ ਮੇਲੇ ਆਪਣੇ ਪੰਜਾਬ ਦੀ ਪੀ ਡੀ ਐਫ ਵੀ ਲਾਇਆ ਜਗਰਾਵਾਂ ਦਾ ਦੋ ਹਜ਼ਾਰ ਚੌਵੀ ਦਾ ਹਨਾ ਜੀ, ਜਿਹੜਾ ਲਾਸਟ ਤੇ ਹੋਇਆ ਸੀ, ਤੇ ਇੱਕ ਚੜਿੱਕ ਮੇਲਾ ਲੱਗਿਆ ਸੀ ਉੱਥੇ।
ਹੂੰ। ਹੂੰ। ਠੀਕ ਹੈ। ਹੂੰ। ਠੀਕ ਹੈ।
ਇਹ ਪੀ ਡੀ ਐਫ ਦੇ ਮਤਲਬ ਜਿਹੜੀ ਮੱਝ ਆ ਇਹ ਬਿਨਾਂ ਸਿਫਾਰਸ਼ ਤੋਂ ਮਤਲਬ ਤੀਜੇ ਨੰਬਰ ਤੇ ਆਈ ਸੀਗੀ ਮਿਲਕ ਬਿਊਟੀ 'ਚ।
ਹੂੰ। ਠੀਕ ਹੈ।
ਤੇ ਚੜਿੱਕ ਮੇਲੇ ਦੇ ਹਨਾ ਜਦੋਂ ਉੱਥੇ ਮੰਡੀ ਆ ਚੜਿੱਕ ਹੋਇਆ ਸੀਗਾ ਮੋਗੇ ਹਨਾ ਜੀ, ਉਦੋਂ ਇਹਦੀ ਪੋਜੀਸ਼ਨ ਮਤਲਬ ਇਹਦੀ ਸਟੇਜ ਤੋਂ ਅਨਾਉਂਸਮੈਂਟ ਹੋ ਗਈ ਸੀ ਫਸਟ ਨੰਬਰ ਦੀ ਮਤਲਬ ਜੀ ਮਿਲਕ ਬਿਊਟੀ 'ਚ।
ਹੂੰ। ਠੀਕ ਹੈ। ਹੂੰ।
ਫਿਰ ਥੋੜ੍ਹੇ ਟਾਈਮ ਬਾਅਦ ਪਤਾ ਨਹੀਂ ਕੀ ਚੱਕਰ ਪਿਆ ਜਾਂਦੀ, ਫਿਰ ਇਹ ਸੈਕਿੰਡ ਕਰਤੀ ਮਤਲਬ ਜੀ। ਚਲੋ ਉਦੋਂ ਆਪ ਆਪਾਂ ਇਹਦੇ ਓਨਰ ਨਹੀਂ ਸੀਗੇ, ਮਤਲਬ ਆਪਾਂ ਮੇਲੇ ਤੇ ਜ਼ਰੂਰ ਗਏ ਸੀਗੇ ਨਾ ਜੀ, ਕਿਉਂਕਿ ਜਿੰਨਾ ਤੋਂ ਆਪਾਂ ਮੱਝ ਲਈ ਆ ਸਾਰੇ ਪਸ਼ੂ ਆਪਣੇ ਉਹਨਾਂ ਕੋਲ ਹੀ ਆਏ ਨੇ, ਆਪਣੇ ਉਹ ਕਨੈਕਟ 'ਚ ਬੰਦੇ ਸੀਗੇ।
ਚਲੋ ਜਾਨੀ ਠੀਕ ਹੈ। ਠੀਕ ਹੈ।
ਚਲੋ ਉਹਨਾਂ ਨਾਲ ਮੈਂ ਮੇਲੇ ਤੇ ਚਲਿਆ ਗਿਆ ਸੀਗਾ ਨਾ ਜੀ, ਤੇ ਉੱਥੇ ਜਾਣੀ ਫਿਰ ਆ ਚੱਕਰ ਜਿਹਾ ਪੈ ਗਿਆ ਸੀ, ਉੱਥੇ ਥੋੜ੍ਹਾ ਰੌਲਾ ਜਿਹਾ ਹੋ ਗਿਆ ਸੀਗਾ ਮਤਲਬ ਜੀ।
ਹੂੰ। ਅੱਛਾ, ਚਲੋ ਫਿਰ ਵੀ ਦੋ ਮੇਲੇ ਇਹ ਜਿੱਤੀ ਹੋਈ ਹੈ ਮਿਲਕ ਬਿਊਟੀ ਦੇ।
ਜਿੱਤੀ ਹੋਈ ਆ, ਹਾਂ ਜੀ, ਮਿਲਕ ਬਿਊਟੀ ਦੇ, ਹਾਂ ਜੀ।
ਅੱਛਾ, ਸੂਆ ਇਹ ਤੀਜਾ ਸੂਪੀ।
ਤੀਜਾ, ਕਿਉਂਕਿ ਇਹ ਦੋ ਉਦੋਂ ਇਹਦੇ ਵੀਡੀਓ ਵੀ ਬਣੀਆਂ ਨੇ, ਉਹਦੇ ਨਾਲ ਦੂਜੇ ਸੂਏ ਛੇ ਦੰਦ ਸੀਗੀ ਮਤਲਬ ਜੀ।
ਠੀਕ ਹੈ।
ਹੁਣ ਲਗਭਗ ਇਹ ਦੰਦ ਪੂਰੇ ਕਰ ਗਈ ਤੇ ਇਹਦੇ ਨਾਲ ਤੀਜਾ ਸੂਆ ਸੂਈ ਆ ਮਤਲਬ ਜੀ।
ਠੀਕ ਹੈ।
ਹਾਂਜੀ।
ਅੱਛਾ, ਇਹਦਾ ਦੁੱਧ ਦਾ ਵੈਸੇ ਪਿਛਲੇ ਸੂਏ ਦਾ ਕੀ ਰਿਕਾਰਡ ਰਿਹਾ?
ਦੇਖੋ ਦੁੱਧ ਨਾ ਆਪਾਂ ਹੀ ਆਏ ਸੀ, ਆਪਾਂ ਲਈ ਸੀ ਇਹ ਮਤਲਬ ਭਲਿਆਟ ਹੋਈ ਵੀ ਹੈ ਨਾ ਜੀ, ਜਿਵੇਂ ਬਾਖੜ ਕਹਿ ਦਈਏ ਵੀ ਉਹਦੇ ਕਰਕੇ ਹੁਣ ਜਿਹੜਾ ਉਹਨਾਂ ਦੇ ਦੱਸਣ ਮੁਤਾਬਕ ਦੁੱਧ ਸੀ ਉਹ ਇਹਦਾ ਹੈਗਾ ਸੀਗਾ ਸਾਢੇ ਬਾਈ ਕਿੱਲੋ ਮਤਲਬ ਜੀ।
ਹੂੰ ਹੂੰ ਹੂੰ। ਠੀਕ ਹੈ।
ਇਹ ਚੜਿੱਕ ਮੇਲੇ ਦੇ ਮਤਲਬ ਦੁੱਧ 'ਚ ਵੀ ਲੱਗੀ ਸੀ ਮਤਲਬ ਹੈ ਨਾ ਜੀ, ਉੱਥੇ ਥੋੜ੍ਹਾ ਜਿਹਾ ਸਟ੍ਰੈਸ ਲੱਗੀ ਜਾਂਦੀ ਉੱਨੀ ਸਾਢੇ ਉੱਨੀ 'ਤੇ ਆ ਗਈ ਸੀਗੀ।
ਅੱਛਾ
ਫਿਰ ਉਹਨਾਂ ਨੇ ਉੱਥੋਂ ਦੁੱਧ ਵਾਲੀ 'ਚੋਂ ਹਟਾ ਕੇ ਫਿਰ ਇਹ ਮਿਲਕ ਬਿਊਟੀ 'ਚ ਲੈ ਗਏ ਸੀਗੇ ਮਤਲਬ ਜੀ।
ਅੱਛਾ, ਪਾਈ ਪਹਿਲਾਂ ਦੁੱਧ ਚਵਾਈ ਚ ਸੀ, ਫਿਰ ਉੱਥੇ ਮੇਲੇ ਦਾ ਸਟ੍ਰੈਸ ਲੈ ਗਈ ਤਾਂ ਦੁੱਧ ਥੋੜਾ ਡਾਊਨ ਲੱਗਾ, ਤਾਂ ਫਿਰ ਉਹਨਾਂ ਨੇ ਇਹਨੂੰ ਬਿਊਟੀ ਕੰਪੀਟੀਸ਼ਨ ਚ ਐਂਟਰ ਕਰ ਲਿਆ।
ਦੁੱਧ 'ਚ ਹੀ ਦੁੱਧ ਚਵਾਈ 'ਚ ਪਈ, ਹਾਂ ਜੀ। ਫਿਰ ਵੀ ਉੱਥੇ ਉੱਨੀ ਸਾਢੇ ਉੱਨੀ ਕਿੱਲੋ ਤੇ ਚੱਲਦੀ ਸੀ ਮਤਲਬ ਜੀ।
ਠੀਕ ਹੈ।
ਇੱਕ
ਇੱਕ ਹਾਂ ਬਾਈ।
ਇੱਕ ਨਾ ਇੱਕ ਚੱਕਰ ਕਿ ਮੈਂ ਹੋਰ ਵੀ ਆ, ਜਿਵੇਂ ਆਪਾਂ ਨਾ ਮੇਲਿਆਂ ਬਾਰੇ ਕਹਿ ਦਈਏ ਵੀ ਜਾਂ ਐਵੇਂ ਰੌਲਾ ਪੈ ਗਿਆ ਕੁਛ ਵੀ ਹੋ ਗਿਆ, ਪਰ ਇਹ ਗੱਲ ਇੱਕ ਪਹਿਲਾਂ ਮੇਰੀ ਇੱਕ ਸਭ ਤੋਂ ਪਹਿਲਾਂ ਇੱਕ ਰਿਕੁਐਸਟ ਆ ਨਾ, ਮਤਲਬ ਮੱਝ ਲੈਣੀ ਜਾਂ ਨਾ ਲੈਣੀ ਉਹ ਕੋਈ ਚੱਕਰ ਨਹੀਂ ਹੈਗਾ ਮਤਲਬ ਹੈ ਨਾ ਜੀ, ਵੀ ਜਿਹਨੇ ਲੈਣੀ ਆ ਆਪਾਂ ਨੂੰ ਕੋਈ ਇਸ਼ੂ ਨਹੀਂ ਹੈਗਾ ਮਤਲਬ ਵੀ ਆਪਾਂ ਜਿਹੜਾ ਰੇਟ ਆ ਇਹਦਾ ਵੀਡੀਓ ਦੇ ਵਿੱਚ ਕਰਨਾ ਮਤਲਬ, ਤੇ ਆਪਾਂ ਰੇਟ ਵੀ ਚੰਗਾ ਕਰਨਾ ਮਤਲਬ।
ਹੂੰ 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 ਹੂੰ। ਠੀਕ ਹੈ। ਠੀਕ ਹੈ।
ਕਈ ਵੀਰੇ ਨਾ ਕਮੈਂਟ ਵਾਲੇ ਕਹਿੰਦੇ ਨੇ ਅਸੀਂ ਇੰਨੇ ਰੇਟ 'ਚ ਤਾਂ ਅਸੀਂ ਦਸ ਲੈ ਲਾਂਗੇ ਜਾਂ ਬਾਰਾਂ ਲੈ ਲਾਂਗੇ, ਆਪਣੇ ਕਹਿੰਦੇ ਕੋਈ ਅਠਾਰਾਂ ਲਵੇ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ ਮਤਲਬ ਜੀ, ਵੀ ਆਪਾਂ ਆਪਣੀ ਚੀਜ਼ ਆਪਾਂ ਇਹਦਾ ਮੁੱਲ।
ਹੂੰ। ਠੀਕ ਹੈ। ਅੱਛਾ ਜਸਵੰਤ ਬਾਈ, ਇਹਦੀ ਆਪਾਂ ਮੱਝ ਦੀ ਡਿਟੇਲ ਬਾਰੇ ਗੱਲ ਕਰਾਂਗੇ। ਸੀਮਨ ਡਿਟੇਲ ਕੀ ਹੈ, ਕਿਹੜੇ ਬੁੱਲ ਦੀ ਇਹ ਮੱਝ ਹੈ?
ਇਹ ਮਤਲਬ ਉਹਨਾਂ ਜਿਹੜੀ ਮੱਝ ਆ ਮਤਲਬ ਉਹਨਾਂ ਨੇ ਤਾਂ ਆਪਾਂ ਨੂੰ ਪੰਚਾਇਤੀ ਦੀ ਕਹਿ ਕੇ ਦਿੱਤੀ ਸੀਗੀ ਜੀ, ਹੈ ਵੀ ਮਤਲਬ ਪਿੰਡ ਵਾਲੇ ਝੋਟੇ ਦੀ ਆ ਮਤਲਬ ਇਹ।
ਠੀਕ ਹੈ। ਪੰਚਾਇਤੀ ਬੁੱਲ ਦੀ ਆਪਾਂ ਨੂੰ ਕਹਿ ਕੇ ਦਿੱਤੀ ਹੈ, ਪੰਚਾਇਤੀ ਦੀ ਹੋਊਗੀ।
ਹਾਂਜੀ ਹਾਂਜੀ।
ਅੱਛਾ, ਅੱਗੇ ਹੁਣ ਜਿਹੜਾ ਬੱਚਾ ਇਹ ਤਾਂ ਆਪਾਂ ਏ ਆਈ ਕਰਾਈ ਸੀਗੀ ਇਹਦੀ ਜਾਂ ਪਿੱਛੋਂ?
ਹਾਂ, ਇਹਦੀ ਆਪਾਂ ਆਪ ਖੁਦ ਏ ਆਈ ਕਰਵਾਈ ਸੀਗੀ, ਜਿਹੜਾ ਸੀਮਨ ਲੱਗਿਆ ਹੋਇਆ ਸੀਗਾ ਜੀ, ਇਹ ਹੈਗੇ ਸਮਰਾਟ ਥੇ ਮੁਕੇਰੀ ਵਾਲੇ ਤੋਂ ਗੱਭਣ ਸੀਗੀ ਮਤਲਬ ਜੀ, ਮੁਕੇਰੀ ਵਾਲੇ ਤੋਂ।
ਸਮਰਾਟ ਥੇ ਮਕੇਰੀਆਂ ਵਾਲੇ ਤੋਂ।
ਹਾਂਜੀ।
ਠੀਕ ਹੈ। ਕੱਟਾ ਦਿੱਤਾ ਇਹਨੇ ਬਾਈ?
ਇਹਨੇ ਹਾਂਜੀ ਕੱਟਾ ਦੇਤਾ ਜੀ।
ਠੀਕ ਹੈ। ਅੱਛਾ, ਇਹ ਸੂਈ ਕਦੋਂ ਕਾ, ਕਿੰਨਾ ਟਾਈਮ ਹੋ ਗਿਆ ਇਹਨੂੰ ਅੱਜ ਸੂਈ ਨੂੰ?
ਇਹ ਸੂਈ ਨੂੰ ਤਾਂ ਆਪਣੀ ਵੀਡੀਓ ਬਣਦੇ ਚਾਰ ਪੰਜ ਘੰਟੇ ਨੂੰ ਸੂਈ ਨੂੰ ਹੋ ਗਏ ਮਤਲਬ ਜੀ।
ਜੇਰ ਪੈ ਗਈ ਇਹਦੀ?
ਜੇਰੇ ਦੀ ਹਾਂ ਪ੍ਰੋਪਰ ਤਿੰਨ ਘੰਟੇ ਬਾਅਦ ਪੈ ਗਈ ਸੀਗੀ।
ਅੱਛਾ, ਜੇਰ ਪੈਣ ਤੋਂ ਪਹਿਲਾਂ ਆਪਾਂ ਆਮ ਤੌਰ ਤੇ ਜਿਵੇਂ ਚੰਗਾ ਪਸ਼ੂ ਤਿਆਰ ਹੋਇਆ ਉਹਦਾ ਦੁੱਧ ਚੋਣਾ ਪੈਂਦਾ, ਫੇਰ ਹੀ ਬੈਠਦਾ, ਇਹਦਾ ਦੁੱਧ ਚੋਇਆ ਕੁਛ?
ਇਹਦਾ ਇੱਕ ਤਾਂ ਆਪਾਂ ਐਵੇਂ ਬਾਲਾ ਵੀ ਨਹੀਂ ਕਹਿੰਦੇ, ਤਾਂ ਦੋ ਕੁ ਕਿੱਲੋ ਦੁੱਧ ਚੋਇਆ ਸੀਗਾ ਜੀ, ਤੇ ਡੇਢ ਦੋ ਕਿੱਲੋ ਬੱਚੇ ਨੂੰ ਪਿਲਾਤਾ ਮਤਲਬ ਵੀ, ਵੀ ਤਿੰਨ ਚਾਰ ਕੁ ਕਿੱਲੋ,
ਹੂੰ। ਮਤਲਬ ਕੱਟਾ ਕੱਟੇ ਨੂੰ ਵੀ ਦੁੱਧ ਪਿਆਤਾ ਸੀ ਤੇ ਕੁਛ ਦੁੱਧ ਚੋ ਵੀ ਦਿੱਤਾ।
ਹਾਂ ਵੀ ਤਿੰਨ ਚਾਰ ਕੁ ਕਿੱਲੋ ਦੁੱਧ ਇਹਦਾ ਚੋਇਆ ਹੋਊ ਸਾਰਾ ਜੀ।
ਠੀਕ ਹੈ। ਅੱਛਾ ਬਾਈ, ਇਹ ਮੱਝ ਹੁਣ ਆਪਾਂ ਸੇਲ ਕਰਨੀ ਹੈ ਤੇ ਕੀ ਇਹਦੀ ਡਿਮਾਂਡ ਕਰਦੇ ਹੋ, ਰੇਟ ਕੀ ਰੱਖਦੇ ਹੋ ਤੁਸੀਂ?
ਰੇਟ ਇਹਦਾ ਨਾ ਜੀ ਮਤਲਬ ਬਾਰਾਂ ਲੱਖ ਰੁਪਈਆ ਰੇਟ ਹੈ ਇਹਦਾ ਜੀ, ਤੇ ਦਸ ਲੱਖ ਤੋਂ ਥੱਲੇ ਵਾਲਾ ਵੀ ਆਪਾਂ ਨੂੰ ਫੋਨ ਨਾ ਲਾਵੇ ਮਤਲਬ ਜੀ।
ਠੀਕ ਹੈ, ਜੇ ਵੇਗੀ ਤਾਂ ਵੇਚ ਦਿਆਂਗੇ, ਨਹੀਂ ਘਰੇ ਰੱਖਣੀ।
ਹਾਂ ਨਹੀਂ, ਬਸ ਘਰੇ ਖੜੀ ਰਹਿ ਜੂ ਜੀ, ਵੀ ਦਸ ਲੱਖ ਤੋਂ ਪਲੱਸ ਹੀ ਪਲੱਸ ਹੀ ਵੇਚਣੀ ਹੈ।
ਠੀਕ ਹੈ। ਅੱਛਾ, ਅੱਗੇ ਮੇਲਿਆਂ ਦਾ ਵੀ ਸ਼ੌਂਕ ਆ ਫਿਰ ਜਸਵੰਤ ਬਾਈ, ਮੇਲਿਆਂ 'ਚ ਲੈ ਕੇ ਜਾਣ ਦਾ ਹੈ ਇਰਾਦਾ?
ਹਾਂ ਜੀ, ਮਹਾਰਾਜ ਨੇ ਆਪਣਾ ਜੀ ਸਾਥ ਦਿੱਤਾ ਵਧੀਆ, ਨੂੰ ਆਪਾਂ ਤਿਆਰ ਕਰਾਂਗੇ, ਭਾਵੇਂ ਮੇਲਿਆਂ ਤੇ ਲੈ ਕੇ ਜਾਈਏ, ਨਹੀਂ ਆਪਾਂ ਘਰੋਂ ਦੀ ਲਾਈਫ ਜ਼ਰੂਰ ਚਲਾਵਾਂਗੇ, ਮਤਲਬ ਜੀ ਆਪਣੇ ਕੋਲੇ ਰਹਿ ਗਈ ਮਤਲਬ ਜੀ।
ਹੂੰ ਅੱਛਾ, ਘਰੋਂ ਚੋਂ ਆਵਾਂਗੇ ਨਹੀਂ ਫਿਰ। ਠੀਕ ਹੈ। ਸੋ ਦੱਸੋ, ਡਿਮਾਂਡ ਰੱਖੀ ਹੈ ਬਾਈ ਨੇ ਬਾਰਾਂ ਲੱਖ ਰੁਪਏ। ਬਾਈ ਕਹਿੰਦਾ ਵੀ ਦਸ ਲੱਖ ਤੋਂ ਥੱਲੇ ਵਾਲਾ ਭਰਾ ਕਾਲ ਨਾ ਕਰੇ, ਕਿਉਂਕਿ ਇਦੋਂ ਥੱਲੇ ਮੱਝ ਵੇਚਣੀ ਨਹੀਂ, ਇਦੋਂ ਉੱਤੇ ਹੀ ਇਹਦਾ ਸੌਦਾ ਹੋਣਾ ਜੇ ਕੋਈ ਵੀਰ ਖਰੀਦਣਾ ਚਾਹੁੰਦਾ। ਤੇ ਦੋ ਮੇਲੇ ਮਿਲਕ ਬਿਊਟੀ ਦੇ ਜਿੱਤ ਚੁੱਕੀ ਹੈ। ਤਿਆਰੀ ਇਹਦੀ ਤੁਸੀਂ ਦੇਖ ਲਓ, ਹਾਲਾਂਕਿ ਇਹ ਹਵਾਨੇ ਦੇ ਵਿੱਚੋਂ ਚਾਰ ਕਿਲੋ ਵਾਂਗੂ ਦੁੱਧ ਚੋਇਆ। ਦਵਿੰਦਰ ਬਾਈ ਘੁਮਾ ਦੇ ਇੱਕ ਵਾਰ ਇਹਨੂੰ। ਹਵਾਨੇ ਤੇ ਨਾੜਾਂ ਚੰਗੀਆਂ, ਥਣ ਦੀ ਆਪਾਂ ਗੱਲ ਕਰਦੇ ਹੁੰਦੇ ਹਾਂ, ਨਰੋਆ ਥਣ ਲੱਗਾ ਤਾਂ ਉਹ ਇਸ ਮੱਝ ਦੇ ਤੁਹਾਨੂੰ ਜੇ ਕੋਈ ਵੀਰ ਆਊਗਾ ਤਾਂ ਉਹ ਵੀ ਦੇਖੂਗਾ, ਬਹੁਤ ਚੰਗਾ ਥਣ ਦਾ ਸਾਈਜ਼ ਹੈ। ਪਤਲੀ ਪੂਛ ਤੇ ਜੈਡ ਬਲੈਕ ਹੀ ਦਿੰਦੀ ਹੈ। ਬਾਈ ਫੜੀ ਪੂਛ ਮਾੜੀ ਜੀ। ਹਵਾਨੇ ਦੀ ਤਿਆਰੀ ਦੇਖੋ ਕਰਮ ਵਾਲੀ ਦੀ। ਸੋ ਇਹ ਬਿਲਕੁਲ ਤਾਜੀ ਸੂਈ ਵੀ ਅੱਜ ਚਾਰ ਕੁ ਘੰਟੇ ਪੰਜ ਘੰਟੇ ਪਹਿਲਾਂ ਇਹ ਸੂ ਕੇ ਹਟੀ ਹੈ ਦੋਸਤੋ। ਤੇ ਇਹਦੀ ਬਣਤਰ ਦੇਖੋ, ਛੱਡ ਦੇ ਬਾਈ ਪੂਛ। ਸੋ
ਬਾਕੀ ਰਹਿ ਸਾਊ ਸ਼ਰੀਫ ਵੀ ਨਾ, ਵੀ ਠੰਡੀ ਵੀ ਵਾਲੀ ਆ ਮੱਝ ਇਹ।
ਦੁੱਧ ਕਿੰਨਾ ਕੁ ਚਿਰ ਪਿਆ ਜਾਂਦੀ ਹੈ?
ਉਹਦੇ ਅਸਲ 'ਚ ਨਾ ਆਪਾਂ ਥੋੜ੍ਹੀ ਜਿਹੀ ਵਾਖੜੀ ਲਈ ਸੀ, ਥੋੜ੍ਹਾ ਜ਼ਿਆਦਾ ਟਾਈਮ ਹੋ ਗਿਆ ਸੀ ਨੂੰ ਸੂਈ ਨੂੰ, ਆਪਾਂ ਥੋੜ੍ਹੀ ਤਿਆਰ ਕਰਨ ਕਰਕੇ ਵੀ ਜਲਦੀ ਉਹ ਸੜਤੀ, ਆਪਾਂ ਐਵੇਂ ਕਿਤੇ ਵੱਧ ਟਾਈਮ ਚ ਹੋਈਏ ਜੀ।
ਅੱਛਾ ਠੀਕ ਹੈ। ਸੋ ਦੋਸਤੋ ਇਹ ਤੋਕੜ ਲਈ ਸੀ ਬਾਈ ਨੇ, ਉਹਦੇ ਕਰਕੇ ਬਾਈ ਕਹਿੰਦਾ ਵੀ ਇਹਨੂੰ ਵੱਧ ਟਾਈਮ ਥੋੜਾ ਦਿੱਤਾ, ਕਿਉਂਕਿ ਕਈ ਵਾਰ ਪਸ਼ੂ ਗੱਭਣ ਲੇਟ ਹੁੰਦਾ।
ਥੋੜ੍ਹਾ ਦੁੱਧ ਉਦੋਂ ਥੋੜ੍ਹਾ ਸੀ ਨੀਚੇ ਨਾ, ਇੱਕ ਨਾ ਆਪਾਂ ਇਹ ਧਨੌਲੇ ਮਿੱਲ ਦੇ ਡਰਾਈ ਕੈਟਾਗਰੀ ਚ ਲਾਈ ਸੀਗੀ, ਉਹਦੇ ਡਰਾਈ ਕਰਨ ਕਰਕੇ ਆਪਾਂ ਜਲਦੀ ਡਰਾਈ ਕਰਤੀ ਥੋੜ੍ਹੀ ਮਤਲਬ ਜੀ।
ਅੱਛਾ ਅੱਛਾ।
ਹੂੰ
ਸੋ ਧਨੌਲੇ ਡਰਾਈ ਕੈਟਾਗਰੀ ਚ ਬਾਈ ਨੇ ਇਸ ਮੱਝ ਨੂੰ ਪਾਰਟੀਸਪੇਟ ਕਰਾਇਆ ਸੀ। ਸੋ ਮੱਝ ਦੱਸਿਓ ਦੋਸਤੋ ਕਮੈਂਟ ਕਰਕੇ ਕਿਵੇਂ ਲੱਗੀ। ਤੁਸੀਂ ਇਹਦਾ ਹਵਾਨਾ ਦੇਖ ਰਹੇ ਹੋ, ਕੱਦ ਪੂਰਾ ਫੁੱਲ ਆ ਦੋਸਤੋ, ਲੰਬਾਈ ਚੰਗੀ ਹੈ। ਸਿੰਗ ਇਹਦਾ ਤੁਸੀਂ ਜਿਹੜਾ ਉਹ ਦੇਖ ਸਕਦੇ ਹੋ, ਇਸ ਤਰੀਕੇ ਦਾ ਇਹਦਾ ਸਿੰਗ ਆ, ਸੋਹਣਾ ਸਰੀਰ ਦੇ ਹਿਸਾਬ ਤੇ ਜੱਚਦਾ। ਸੋ ਸਟਰਕਚਰ ਦੇਖੋ ਇਸ ਮੱਝ ਦਾ, ਚੰਗੀ ਅਗਾੜੀ ਹੈ।
ਬਾਈ ਨੂੰ ਚਲੋ
ਇਹਨੇ ਕੱਟੇ ਨੂੰ ਜਨਮ ਦਿੱਤਾ ਤੇ ਕੱਟਾ ਦੋਸਤੋ ਸਮਰਾਟ ਥੇ ਮੁਕੇਰੀਆਂ ਵਾਲੇ ਦਾ ਬੱਚਾ ਹੈ, ਬਾਈ ਨੇ ਏ ਆਈ ਖੁਦ ਕਰਾਈ ਸੀ। ਸੋ ਜਰੂਰ ਕਮੈਂਟ ਕਰਕੇ ਦੱਸਿਓ, ਤੇ ਮੱਝ ਜਿਹਨੂੰ ਜੱਚਦੀ ਹੈ ਉਹ ਵੀਰ ਸੰਪਰਕ ਕਰ ਸਕਦਾ। ਤੇ ਮੱਝ ਫੋਰ ਸੇਲ ਹੈ, ਵੇਚ ਦੇਣੀ ਹੈ ਬਾਈ ਨੇ, ਰੇਟ ਵੀਡੀਓ 'ਚ ਕਰਤਾ ਹੈ। ਸੋ ਜਿਹਨੂੰ ਇਸ ਰੇਟ ਤੇ ਜੱਚਦੀ ਉਹ ਫੋਨ ਕਰਿਓ, ਨਹੀਂ ਫਿਰ ਇਹ ਲਾਈਵ 'ਚ ਆ ਕੇ ਤੁਹਾਨੂੰ ਦਿਖਾਉਣੀ ਹੈ, ਕਿਉਂਕਿ ਆਸ ਹੈ ਬੜਾ ਸੋਹਣਾ ਇਹਨੇ ਦੁੱਧ ਦੇਣਾ। ਹਵਾਨੇ ਦੀ ਤਿਆਰੀ ਦੋਸਤੋ ਹੁਣ ਕੇਰਾਂ ਪਸ਼ੂ ਕਿਉਂਕਿ ਸੂ ਕੇ ਹਟਦਾ, ਕੁੱਖਾਂ ਜੀਆਂ ਵੀ ਅੰਦਰ ਨੂੰ ਹੋ ਜਾਂਦੀਆਂ। ਹਵਾਨਾ ਹਾਲਾਂਕਿ ਤੁਸੀਂ ਮੁੱਢ ਚੋਂ ਦੇਖਿਓ ਕਿੰਨਾ ਅਟੈਚ ਆ ਬਾਡੀ ਦੇ ਨਾਲ, ਬਾਕੀ ਥਾਂ ਜਿਹੜਾ ਸਾਈਜ਼ ਉਹ ਵੀ ਤੁਹਾਨੂੰ ਪੂਰਾ ਪ੍ਰੋਪਰ ਜਿਹੜਾ ਉਹ ਦਿਸਦਾ ਹੋਣਾ। ਸੋ ਸੋਹਣੇ ਥਣ ਹਵਾਨੇ ਦੀ ਮੱਝ, ਹਵਾਨੇ ਤੇ ਨਾੜਾਂ ਦੀ ਜੇ ਗੱਲ ਕਰੀਏ ਤਾਂ ਉਹ ਵੀ ਦੇਖ ਲਓ, ਅਗਾੜੀ ਵੀ ਇਹਦੀ ਚੰਗੀ ਦਿੰਦੀ ਹੈ। ਸੋ ਇਹ ਝੋਟੀ ਇਹ ਮੱਝ ਵਿਕਰੀ ਵਾਸਤੇ ਹੈ, ਇੱਕ ਹੀ ਨਗ ਦਿਖਾਉਣਾ ਸੀ। ਤੇ ਬਾਈ ਦਾ ਸ਼ੌਂਕ ਬੜਾ, ਚੰਗੀ ਮੱਝ ਸੰਭਾਲੀ ਹੈ ਵੀਰ ਨੇ, ਤੇ ਸ਼ੌਂਕੀਆ ਨਾਲ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਆ।
ਵਿਕੂਗੀ ਜਾਂ ਨਹੀਂ ਇਹ ਅੰਜਲ ਹੈ, ਪਸ਼ੂ ਦਾ ਹੁੰਦਾ, ਜਿਹੜੇ ਘਰ ਦਾ ਹੋਇਆ ਅੱਗੇ ਤਾਂ ਫਿਰ ਇਹਨੇ ਵਿਕ ਜਾਣਾ, ਤੇ ਨਹੀਂ ਫਿਰ ਇਹ ਬਾਈ ਕੋਲ ਖੜੀ ਹੋਊਗੀ ਤੇ ਤੁਹਾਨੂੰ ਇਹ ਮੇਲਿਆਂ 'ਚ ਵੀ ਮਿਲੂਗੀ ਤੇ ਇਹਦੀ ਲਾਈਵ ਮਿਲਕਿੰਗ ਵੀ ਤੁਹਾਨੂੰ ਦਿਖਾਵਾਂਗੇ। ਅਗਾੜੀ ਜ਼ਰੂਰ ਨੋਟ ਕਰਿਓ ਦੋਸਤੋ, ਬੜੀ ਚੰਗੀ ਹੈ। ਥਣ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ, ਹਵਾਨੇ ਦਾ ਡਿਜ਼ਾਈਨ ਤੁਸੀਂ ਦੇਖ ਲਓ, ਤੇ ਇਹਨੇ ਕੱਟੇ ਨੂੰ ਜਨਮ ਦਿੱਤਾ। ਸੋ ਅੱਜ ਦੀ ਵੀਡੀਓ 'ਚ ਇੱਕ ਹੀ ਨਗ ਤੁਹਾਨੂੰ ਦਿਖਾਉਣਾ ਸੀ।
ਧਾਰਾਂ ਮਰਵਾ ਦਿੰਦੇ, ਧਾਰਾਂ ਭਾਜੀ।
ਧਾਰਾਂ ਮਾਰਨੀਆਂ, ਠੀਕ ਹੈ, ਲੈ ਆਓ ਬਾਲਟੀ ਫਿਰ।
ਮਾਰ ਦਿੰਦੇ ਆ।
ਸੋ ਦੋਸਤੋ ਧਾਰਾਂ ਵੀ ਬਾਈ ਕਹਿੰਦਾ ਮਾਰ ਕੇ ਵੀਡੀਓ 'ਚ ਦਿਖਾਉਣੀਆਂ। ਸੋ ਦੋਸਤੋ ਧਾਰਾਂ ਬਾਈ ਕਹਿੰਦਾ ਮਾਰ ਕੇ ਦਿਖਾਉਣੀਆਂ, ਤੇ ਤੁਹਾਨੂੰ ਇੱਕ ਵਾਰ ਧਾਰਾਂ ਵੀ ਜਿਹੜੀਆਂ ਉਹ ਜ਼ਰੂਰ ਦਿਖਾਉਣੀਆਂ ਬੌਲੇ ਦੇ ਵਿੱਚ। ਸੋ ਸਾਫ਼ ਸੁਥਰੀ ਧਾਰ ਹੈ। ਅਗਲੇ ਥਣਾਂ ਚੋਂ ਬਾਈ, ਪਿਛਲੇ ਥਣਾਂ ਚੋਂ ਵੀ ਮਾਰੀ ਧਾਰਾਂ। ਪੋਲੀ ਬਹੁਤ ਆ ਮੱਝ ਦੋਸਤੋ ਇਹ ਚਵਾਈ ਦੀ, ਪੈਰ ਇਹਨੇ ਪਿਛਾਂਹ ਨੂੰ ਕਰ ਲੈਣਾ ਕਿਉਂਕਿ ਚੰਗੇ ਦੁੱਧ ਵਾਲੀ ਮੱਝ ਦੀ ਇਹ ਖੂਬੀ ਹੁੰਦੀ ਹੈ। ਬੜੀ ਸਾਫ਼ ਸੁਥਰੀ ਚੰਗੀ ਚਵਾਈ ਹੈ। ਸੋ ਇਹ ਮੱਝ ਦੋਸਤੋ ਫੋਰ ਸੇਲ ਹੈ, ਕੰਟੈਕਟ ਕਰ ਲਿਓ। ਜਿਹਨੂੰ ਚੰਗੀ ਕੀਮਤ ਦੇ ਵਿੱਚ ਚੰਗੀ ਮੱਝ ਜੇ ਕੋਈ ਵੀਰ ਖਰੀਦਣੀ ਚਾਹੁੰਦਾ ਤਾਂ ਬਾਈ ਨਾਲ ਤੁਸੀਂ ਕੰਟੈਕਟ ਬਣਾ ਸਕਦੇ ਹੋ। ਨੰਬਰ ਵੀਰ ਦਾ ਜਿਹੜਾ ਉਹ ਸਕਰੀਨ ਉੱਤੇ ਚੱਲੀ ਜਾਂਦਾ ਹੈ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।